ਇਹਨੂੰ 50 ਫੋਨ ਕਰਤੇ ਯਾਰ ਪਤੰਦਰ ਨੂੰ ਵੀ ਆ ਜਾ ਯਾਰ, ਪਤੰਦਰ ਨੇ ਲਹੂ ਪੀ ਰੱਖਿਆ ਕਦੋਂ ਦਾ ਵੀ। ਇੱਕ ਕਿਹੜਾ ਨੇੜੇ ਜਾਣਾ, ਦੂਰ ਜਾਣਾ ਬਾਹਲਾ। ਫੋਨ ਕਰ ਇਹਨੂੰ ਯਾਰ।
ਉਹ ਫਿਰਦਾ ਬਾਈ।
ਓਏ ਆਹ ਕਿਹਨੂੰ ਲੱਗ ਗਿਆ? ਆਹ ਫੋਨਾਂ ਨੇ ਅੱਡ ਲਹੂ ਪੀਤਾ, ਇੱਕ ਉਹਨੇ ਪੀ ਰੱਖਿਆ। ਓਏ ਆ ਜਾ ਯਾਰ ਬਾਈ, ਤੇਰੇ ਮਗਰ ਨਾ ਮੈਨੂੰ ਅੱਧਾ ਘੰਟਾ ਹੋ ਗਿਆ ਖੜੇ ਨੂੰ ਯਾਰ। ਪਤੰਦਰਾ ਮੈਨੂੰ ਖੜਾ ਕੇ ਆਪ ਤੂੰ ਆਇਆ ਨਹੀਂਗਾ। ਉਹ ਮੂੰਹ ਚੱਕ ਕੇ, ਮੈਂ ਦੱਸ ਤੇਰੇ ਵਾਸਤੇ ਵਿਹਲਾ। ਉਹ ਬਾਈ ਪਰੇ ਹੋ ਕੇ ਖੜਨਾ ਯਾਰ, ਉੱਤੀ ਚੜੀ ਜਾਂਦਾ। ਉਹ ਬਾਈ ਕੀ ਹੋ ਗਿਆ? ਤੂੰ ਤਾਂ ਰੋਈ ਜਾਂਦਾ ਯਾਰ। ਓਏ ਇੱਕ ਮਿੰਟ ਯਾਰ, ਤੂੰ ਆ ਜਲਦੀ, ਇੱਥੇ ਕੋਈ ਆ ਗਿਆ ਸੀਗਾ ਮੁੰਡਾ ਆਪਣੇ ਪੁਰਾਣਾ ਯਾਰ ਬੇਲੀ ਆ। ਉਹ ਕੀ ਹੋ ਗਿਆ ਬਾਈ, ਰੋਈ ਜਾਂਦਾ?
ਬਾਈ ਯਾਰ, ਆਪਣਾ ਕੁੱਤਾ ਮਰ ਗਿਆ।
ਲੈ ਪਤੰਦਰਾ, ਕੁੱਤਾ ਹੀ ਮਰਿਆ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਕੋਈ ਗੱਲ ਨਹੀਂ, ਜਾਨਵਰ ਆ ਯਾਰ, ਫਿਰ ਉਹਨੇ ਹੁਣ ਆਪਦੀ ਉਮਰ ਭੁਗਤਾ ਕੇ ਜਾਣਾ ਹੀ ਐ।
ਪੁੱਤਾਂ ਵਾਂਗੂ ਪਾਲਿਆ ਸੀ ਯਾਰ।
ਉਹ ਭਰਾਵਾ, ਪੁੱਤਾਂ ਵਾਂਗੂ ਤਾਂ ਚੱਲ ਕੋਈ ਗੱਲ ਨਹੀਂ ਪਾਲਿਆ ਸੀ, ਚੱਲ ਤੂੰ ਹੌਸਲਾ ਰੱਖ, ਕੋਈ ਗੱਲ ਨਹੀਂ। ਫਿਰ ਮੈਨੂੰ ਦੱਸ ਹੁਣ।
ਮੈਂ ਆਖਿਆ ਯਾਰ ਬਾਈ, ਊਂ ਤਾਂ ਆਪਾਂ ਚੱਲ ਬਾਈ ਨਾਲ ਲੜੇ ਆ।
ਹਾਂ।
ਤੇ ਮੈਂ ਕਿਹਾ ਪਤਾ ਨਹੀਂ ਬਾਈ ਨਾਲ ਜਾਊਗਾ ਕਿ ਨਾ। ਚੱਲੇਗਾ ਯਾਰ ਬਾਈ, ਕੁੱਤਾ ਨੱਪ ਕੇ ਆਉਣਾ ਆਪਾਂ।
ਕੋਈ ਗੱਲ ਨਹੀਂ, ਫਿਰ ਦੱਬ ਆਵਾਂਗੇ, ਮੈਨੂੰ ਕੰਮ ਹੈ ਯਾਰ 2-3 ਘੰਟੇ।
ਬਾਈ ਯਾਰ, ਉਹ ਨੂੰ ਨਾ ਮੇਰਾ ਰੋ ਰੋ ਬੁਰਾ ਹਾਲ ਹੋ ਜਾਊਗਾ।
ਤੂੰ ਰੋ ਨਾ, ਰੋ ਨਾ, ਕੋਈ ਨਾ। ਚੱਲ ਕੋਈ ਗੱਲ ਨਹੀਂ ਯਾਰ, ਮੈਂ ਫਿਰ ਉਹ ਮੁੰਡੇ ਨੂੰ ਕਰਦਾ ਮਨਾ, ਜਾਂ ਉਹ ਕੱਲਾ ਜਾ ਆਊਗਾ, ਉਹਦਾ ਹੀ ਕੰਮ ਸੀ, ਉਹਦੇ ਕੰਮ ਹੀ ਜਾਣਾ ਸੀ ਮੈਂ।
ਠੀਕ ਹੈ।
ਚੱਲ ਮੈਂ ਆਉਣਾ, ਤੂੰ ਕਰ ਤਿਆਰੀ ਜਾ ਕੇ। ਤਿਆਰੀ ਤਾਂ ਕੀ ਕਰਨਾ, ਮੈਂ ਆ ਗਿਆ ਬਸ ਤੇਰੇ ਮਗਰ।
ਲੜਾਈ ਲੜੂਈ ਭੁੱਲ ਜਾ ਯਾਰ, ਆਪਾਂ ਲੜੇ ਸੀ, ਚੰਗਾ।
ਚੱਲ ਚੱਲ, ਕੋਈ ਨਾ, ਆਉਣਾ ਫਿਰ ਮੈਂ, ਚੱਲ।
ਹੋਰ ਦੁੱਖ ਵੇਲੇ ਤਾਂ ਆਪਣੇ ਹੀ ਕੰਮ ਆਉਂਦਾ ਹੈ।
ਹਾਂ ਹਾਂ, ਕੋਈ ਨਾ, ਚੱਲ ਚੱਲ, ਇਹਨੂੰ ਕਰਦਿਆਂ ਫੋਨ ਮੈਂ। ਓ ਬਾਈ, ਤੂੰ ਹੁਣ ਨਾ ਹੀ ਆਈਂ ਯਾਰ। ਉਹ ਕਿਉਂ ਕੀ ਯਾਰ, ਮੈਂ ਘੰਟਾ ਹੋ ਗਿਆ ਉੱਥੇ, ਕੋਈ ਯਾਰ ਬੇਲੀ ਆ ਗਿਆ, ਉਹਨਾਂ ਦਾ ਕੁੱਤਾ ਮਰ ਗਿਆ। ਉਹ ਹੋਰ, ਉਹ ਕਹਿੰਦਾ ਪਤਾ ਨਹੀਂ ਕੁੱਤਾ ਮਰ ਗਿਆ, ਪਤਾ ਨਹੀਂ ਐਡੀ ਕੀ JCB ਲੈ ਕੇ ਆਉਣੀ ਆ, ਕਹਿੰਦਾ ਦੱਬ ਕੇ ਆਉਣਾ ਯਾਰ। ਕੱਲ ਨੂੰ ਬਾਅਦ ਚੱਲਾਂਗੇ। ਚੱਲ ਐਂ ਕਰ, ਤੂੰ ਜਾ ਆ ਯਾਰ, ਆਪਾਂ ਫੇਰ ਸਹੀ ਚੱਲ ਵੜਾਂਗੇ। ਤੂੰ ਕੇਰਾਂ ਤੂੰ ਕੱਢ ਆ ਗੇੜਾ ਫਿਰ। ਚੱਲ ਚੰਗਾ ਫਿਰ, ਹੈਂ। ਚੱਲ ਜੇ ਗੱਲਬਾਤ ਹੋਈ ਤਾਂ ਮੈਨੂੰ ਫੋਨ ਕਰੀਂ। ਚੰਗਾ ਫਿਰ। ਕਦੋਂ ਦਾ ਫੋਨ ਫਾਨ ਜਿਹਾ ਕਰਿਆ ਯਾਰ, ਲੇਟ ਹੋ ਗਏ ਯਾਰ। ਓ ਸੁਖਦੀਪ।
ਆਇਆ ਬਾਈ, ਲੰਘਿਆ ਲੰਘਿਆ, ਇੱਥੇ ਹੀ ਬੈਠਾ ਬਾਹਰ।
ਆ ਬੈਠਾ।
ਹੋਰ।
ਓ ਬਾਈ, ਮੈਨੂੰ ਕੰਮ ਆ ਯਾਰ, ਚੱਲ ਚੱਲੀਏ ਛੇਤੀ ਛੇਤੀ, ਦੱਬ ਕੇ ਅੱਗੇ ਕੁੱਤਾ।
ਬਾਈ ਯਾਰ, ਬਾਹਲਾ ਮੋਹ ਸੀ ਯਾਰ ਉਹਦੇ ਨਾਲ।
ਚੱਲ ਫਿਰ ਖੜਾ ਤਾਂ ਹੋ, ਚੱਲੀਏ ਫਿਰ। ਉਹ ਛੱਡ ਦੇ ਰੋਣਾ ਯਾਰ ਬਾਈ।
ਕਿਹੜਾ ਹੋਏ ਤੂੰ? ਨਾ ਆਪਾਂ ਉਹਦੇ ਲੜੇ ਸੀ, ਤੈਨੂੰ ਅਕਲ ਨਹੀਂ ਹੈਗੀ? ਚੱਕ ਕੇ ਮੂੰਹ ਇੱਥੇ ਆ ਗਿਆ ਮੇਰੇ ਘਰੇ। ਮੈਂ ਤੇਰੇ ਘਰੇ ਆਇਆਗਾ? ਇੱਥੇ ਗੰਢੇ ਲੈਣ ਆਇਆ ਤੂੰ? ਆ ਜਾਂਦੇ ਚੱਕ ਕੇ ਮੂੰਹ। ਜਦੋਂ ਆਪਾਂ ਲੜੇ ਹੋਏ ਆ, ਤੂੰ ਇੱਥੇ ਲੈਣ ਕੀ ਆਇਆ? ਤੈਨੂੰ ਸੱਦਿਆ ਕਿਹਨੇ?
ਫਿਰ ਆਹੀ ਕੰਮ ਵਾਸਤੇ ਬੈਲ ਵੱਢਣਾ ਸੀ।
ਆ ਜਾਂਦੇ ਆ ਮੂੰਹ ਚੱਕ ਕੇ, ਸੱਦਿਆ ਨਹੀਂ ਕਰਿਆ ਨਹੀਂ। ਵਗ ਜਾ ਇੱਥੋਂ।
ਖਾ ਖਾ ਅੰਨ ਮੋਟਾ ਹੋਈ ਜਾਂਦਾ ਆ। ਢਿੱਡ ਨੂੰ ਕਰ ਲੈ ਅੰਦਰ, ਤੇਰੇ ਤੋਂ ਅੱਗੇ ਤਾਂ ਇਹ ਜਾਂਦਾ ਹੈ।
ਦੱਬਣਾ ਦੱਬਣਾ ਕੁੱਤਾ ਝੂਠ ਮਾਰ ਕੇ ਸੱਦ ਲਿਆ ਲੜਾਈ ਵਾਸਤੇ।
ਕੁੱਤਾ ਕਿਹੜਾ, ਸਾਡੇ ਤਾਂ ਬੱਕਰੀਆਂ ਐ। ਐਂ ਚੱਕ ਕੇ ਮੂੰਹ ਆ ਜਾਂਦੇ ਆ ਇੱਥੇ।